ਮੈਂ ਜੀ ਹਰਮੇਲ ਸਿੰਘ ਤੁੰਗਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਡਾਕਟਰ ਦਰਸ਼ਨਪਾਲ ਜੀ ਦੀ ਜਥੇਬੰਦੀ ਵੱਲੋਂ।
ਜੀ, ਅੱਜ ਦਾ ਕੀ ਸਿਸਟਮ ਹੈ?
ਅੱਜ ਅਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਕਿਸਾਨ ਵਿਰੋਧੀ, ਲੋਕ ਵਿਰੋਧੀ ਬਿੱਲ ਲੈ ਕੇ ਆਏ ਨੇ, ਜਿਵੇਂ ਬਿਜਲੀ ਬਿੱਲ 2025 ਹੋ ਗਿਆ, ਚਿੱਪ ਵਾਲੇ ਮੀਟਰ ਲਾਉਣੇ ਤੇ 300 ਯੂਨਿਟ ਜਿਹੜੀ ਉਹ ਰੱਦ ਕਰਨੀ ਤੇ ਖੇਤਾਂ ਵਾਲੀਆਂ ਮੋਟਰਾਂ ਨੂੰ ਬਿੱਲ ਲਾਉਣੇ, ਇਹ ਸਾਰਿਆਂ ਨੂੰ ਮਤਲਬ ਕਾਨੂੰਨ ਨੂੰ ਰੱਦ ਕਰਾਉਣ ਵਾਸਤੇ, ਲੋਕਾਂ ਨੂੰ ਜਾਗਰਤ ਕਰਾਉਣ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਅੱਜ ਇੱਕ ਮੁਹਿੰਮ ਵਿੱਢੀ ਆ। ਪਿੰਡ ਪਿੰਡ ਜਾ ਕੇ ਅਸੀਂ ਮੀਟਿੰਗਾਂ ਕਰਾਂਗੇ, ਜਿੱਥੇ ਵੀ ਲੋਕ ਬੈਠੇ ਨੇ ਉਹਨਾਂ ਨੂੰ ਸਰਕਾਰ ਦੀਆਂ ਨਾਕਾਮੀਆਂ ਦੱਸਾਂਗੇ, ਬਿੱਲਾਂ ਦਾ ਵਿਰੋਧ ਕਰ ਰਹੇ ਹਾਂ ਅਸੀਂ ਵੀ ਇਹ ਬਿੱਲ ਸਾਡੇ ਲਈ ਕਿੰਨੇ ਕੁ ਘਾਤਕ ਹੋ ਸਕਦੇ ਨੇ, ਜਿੱਥੇ ਕਿ ਸਰਕਾਰ ਨਾਲ ਸੀਡ ਬਿੱਲ ਦੇ ਉੱਤੇ ਵੀ ਕਬਜ਼ਾ ਕਰਨ ਜਾ ਰਹੀ ਆ, ਕਿਉਂਕਿ ਸੀਡ ਬਿੱਲ ਇੱਕ ਕਿਸਾਨਾਂ ਦੀਆਂ ਫਸਲਾਂ ਦਾ ਬਿੱਲ ਆ, ਇਹ ਕਿਸਾਨਾਂ ਦੇ ਹੱਥਾਂ 'ਚ ਹੋਣਾ ਚਾਹੀਦਾ, ਇਹ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਸੌਂਪਣਾ ਚਾਹੁੰਦੀ ਆ। ਇਸ ਤਰ੍ਹਾਂ ਇਹਨਾਂ ਨੇ ਹੋਰ ਵੀ ਕਈ ਬਿੱਲ ਲਾਗੂ ਕੀਤੇ ਹੋਏ ਨੇ ਜਿਹੜੇ ਅਜੇ ਤੱਕ ਲੋਕਾਂ ਨੂੰ ਪਤਾ ਨਹੀਂ ਹੈ। ਉਹ ਸਾਰਿਆਂ ਵਾਸਤੇ ਅਸੀਂ ਲੋਕਾਂ ਨੂੰ ਅੱਜ ਇਕਜੁੱਟਤਾ ਦੇ ਵਿੱਚ ਇਹ ਗੱਲ ਕਹਿਣ ਵਾਸਤੇ ਚੱਲੇ ਆ ਵੀ ਤੁਸੀਂ ਜਾਗਰਤ ਹੋਵੋ, ਇਕੱਠੇ ਹੋਵੋ। ਜਿੰਨਾ ਚਿਰ ਲੋਕ ਪਿੰਡਾਂ 'ਚੋਂ ਉੱਠ ਕੇ ਸੜਕਾਂ ਤੇ ਆਉਣਗੇ ਨਹੀਂ, ਓਨਾ ਚਿਰ ਇਹ ਕਾਨੂੰਨ ਨਹੀਂ ਰੱਦ ਹੋ ਸਕਦੇ।
ਬਿਜਲੀ ਬਿੱਲ ਕਿੰਨਾ ਕੁ ਖਤਰਨਾਕ ਲੱਗਦਾ ਤੁਹਾਨੂੰ?
ਦੇਖੋ ਜੀ, ਬਿਜਲੀ ਬਿੱਲ ਤਾਂ ਇੰਨਾ ਕੁ ਖਤਰਨਾਕ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਿਜਲੀ ਦਾ ਜਿਹੜਾ ਬੱਲਬ ਵੀ ਨਹੀਂ ਘਰੇ ਜਗਾ ਸਕਦੇ, ਏਸੀ ਲਾਉਣਾ, ਪੱਖੇ ਚਲਾਉਣੇ, ਅਰ ਇਹ ਪਾਣੀ ਕੱਢ ਕੇ ਧਰਤੀ 'ਚੋਂ ਪੀਣਾ, ਇਹ ਤਾਂ ਬਹੁਤ ਦੂਰ ਦੀ ਗੱਲ ਆ, ਕਿਉਂਕਿ ਸਾਰਾ ਸਮਾਨ ਸਾਡਾ ਕਬਾੜ 'ਚ ਜਾਣਾ, ਕਿਉਂਕਿ ਬਿਜਲੀ ਦਾ ਰੇਟ ਵੀ ਮਹਿੰਗਾ ਹੋ ਜਾਣਾ ਜਦੋਂ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਵਗ ਗਈ, ਪ੍ਰਾਈਵੇਟ ਹੋ ਗਈ, ਨਿੱਜੀਕਰਨ ਹੋ ਗਿਆ। ਪਹਿਲਾਂ ਤਾਂ ਸਾਨੂੰ ਨੌਕਰੀ ਨਹੀਂ ਮਿਲਣੀ ਸਾਡੇ ਪੰਜਾਬ ਨੂੰ, ਸਭ ਤੋਂ ਵੱਡਾ ਨੁਕਸਾਨ ਤਾਂ ਸਾਡਾ ਇਹੀ ਆ। ਦੂਜੇ ਪਾਸੇ ਜਿਹੜੇ ਚਿੱਪ ਵਾਲੇ ਮੀਟਰ ਨੇ, ਇਹਨਾਂ ਦਾ ਬਿੱਲ ਮੈਂ ਨਹੀਂ ਕਹਿੰਦਾ ਅੱਜ ਨਹੀਂ ਭਰੇ ਜਾਂਦੇ। ਹਰ ਇੱਕ ਦੇਖੋ ਤੁਸੀਂ 40-40 ਹਜ਼ਾਰ ਦਾ ਬਿੱਲ, 90-90 ਹਜ਼ਾਰ ਦਾ ਬਿੱਲ, ਲੱਖ ਲੱਖ ਰੁਪਏ ਦਾ ਬਿੱਲ, ਉਦੋਂ ਬਾਅਦ ਸੁਣਵਾਈ ਨਹੀਂ ਆਈ ਵੀ ਮਤਲਬ ਇਹ ਆਇਆ ਕਿਸ ਗੱਲ ਤੋਂ ਆ। ਅੱਜ ਤਕਰੀਬਨ ਜੀ ਅਸੀਂ ਸੈਂਕੜੇ ਪਿੰਡਾਂ ਦੇ ਵਿੱਚ ਮਾਰਚ ਇੱਕ ਇੱਕ, ਮਤਲਬ ਇੱਕ ਇੱਕ ਗੱਡੀ ਕੱਢ ਦੂਗੀ, ਜਿਹੜੀ ਕਹਿ ਲਓ ਵੀ 400-500 ਪਿੰਡਾਂ ਦੇ ਵਿੱਚ ਅਸੀਂ ਮਾਰਚ, ਚਾਰ ਗੱਡੀਆਂ ਨੇ ਤੇ ਛੇ ਜਥੇਬੰਦੀਆਂ ਨੇ, ਸੰਯੁਕਤ ਮੋਰਚੇ ਵੱਲੋਂ ਸਾਂਝਾ ਪ੍ਰੋਗਰਾਮ ਆ ਇਹ। ਹਰ ਇੱਕ ਗੱਡੀ ਦੇ ਵਿੱਚ ਹਰ ਇੱਕ ਜਥੇਬੰਦੀ ਦਾ ਬੰਦਾ ਸਾਡਾ ਸ਼ਾਮਲ ਹੋਊਗਾ।
ਮੈਂ ਖੇਤੀਬਾੜੀ ਤੇ ਕਿਸਾਨ ਵਿਕਾਸ ਫਰੰਟ ਪੰਜਾਬ ਸੂਬਾ ਸਕੱਤਰ ਜਗਪਾਲ ਸਿੰਘ ਬੁੱਧਾ।
ਜੀ, ਅੱਜ ਦਾ ਕੀ ਮਤਲਬ ਸਿਸਟਮ ਆ, ਕੀ ਪਲਾਨ ਹੈ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ 28 ਤਰੀਕ ਤੋਂ ਲੈ ਕੇ 4 ਜਨਵਰੀ ਤੱਕ ਪਿੰਡਾਂ ਦੇ ਵਿੱਚ ਮਾਰਚ ਤੇ ਮੁਜ਼ਾਹਰੇ ਜਾਂ ਹੋਰ ਕਰਨੇ ਸੀਗੇ, ਰੋਸ ਮਾਰਚ, ਉਸ ਲੜੀ ਨੂੰ ਅੱਗੇ ਲੈ ਕੇ ਨਾਭਾ ਬਲਾਕ ਅੱਜ ਪਿੰਡਾਂ ਦੇ ਵਿੱਚ ਚਾਰ ਗੱਡੀਆਂ ਲੈ ਕੇ ਵੱਖ-ਵੱਖ ਏਰੀਆ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਲੋਕਾਂ ਨੂੰ ਜਾਗਰੂਕ ਜਿਹੜਾ ਅੱਜ ਅਸੀਂ ਕਰ ਰਹੇ ਹਾਂ ਕਿ ਆਉਣ ਵਾਲੀ 16 ਜਨਵਰੀ ਨੂੰ ਪੰਜਾਬ ਦੇ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਜ਼ਿਲ੍ਹਾ ਹੈੱਡਕੁਆਟਰਾਂ ਤੇ ਕਰ ਰਹੇ ਹਾਂ। ਉਹਦੇ ਵਿੱਚ ਬਿਜਲੀ ਬਿੱਲ 2025, ਬੀਜ ਬਿੱਲ 2025 ਤੇ ਜਿਹੜਾ ਲੇਬਰ ਕੋਡ ਐਕਟ 4 ਬਣਾਇਆ ਜਿਹੜਾ, ਉਹਦੇ ਵਿਰੋਧ ਦੇ ਵਿੱਚ ਤੇ ਮਨਰੇਗਾ ਦੇ ਵਿਰੋਧ ਦੇ ਵਿੱਚ ਪਿੰਡਾਂ ਦੇ ਵਿੱਚ ਲਾਮਬੰਦੀ ਕਰਕੇ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰਕੇ ਸੈਂਟਰ ਦੀ ਸਰਕਾਰ ਦੇ ਖਿਲਾਫ ਇਹਨਾਂ ਬਿੱਲਾਂ ਨੂੰ ਵਾਪਸ ਕਰਾਉਣ ਦੇ ਲਈ ਜਿਹੜਾ ਮਾਰਚ ਆ ਅਸੀਂ ਉਹ ਕਰ ਰਹੇ।
ਬਿਲਕੁਲ, ਸਾਰੀਆਂ ਜਥੇ
ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਦੇ ਥੱਲੇ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਵਿਦਿਆਰਥੀ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਅੱਜ ਜਿਹੜਾ ਇਹ ਪਿੰਡਾਂ ਦੇ ਵਿੱਚ ਜਾ ਰਹੇ ਨੇ।
ਮੈਂ ਨਿਰਮਲ ਸਿੰਘ, ਪਿੰਡ ਨਰਵਾਣਾ ਜੀ, ਬਲਾਕ ਨਾਭੇ ਦਾ ਪ੍ਰਧਾਨ ਹਾਂ ਡਕੌਂਦਾ ਜਥੇਬੰਦੀ ਦਾ।
ਠੀਕ ਹੈ।
ਅੱਜ ਦੀ ਸਾਡੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਵੀ ਸਰਕਾਰ ਦਾ ਕੋਈ ਬਿਜਲੀ ਬਿੱਲ ਦਾ ਜਿਹੜੇ ਵੀ ਜੋ ਵੀ ਸਾਡੇ ਮੇਨ ਮੁੱਦੇ ਨੇ ਜੀ, ਸਾਰਾ ਸੰਯੁਕਤ ਕਿਸਾਨ ਮੋਰਚਾ ਅੱਜ ਅਸੀਂ ਆਪਦਾ ਜਿਹੜਾ ਆਹ ਝੰਡਾ ਮਾਰਚ ਕੱਢਾਂਗੇ ਜੀ, ਗੱਡੀਆਂ 'ਚ ਸੰਯੁਕਤ ਮੋਰਚਾ ਇਕੱਠਾ ਅੱਜ ਸਾਰੇ ਬਲਾਕਾਂ ਦੇ, ਨਾਭੇ ਦੇ ਪਿੰਡਾਂ ਦੇ ਬਲਾਕਾਂ 'ਚ ਫਿਰਾਂਗੇ ਜੀ ਅਸੀਂ।
ਠੀਕ ਆ, ਕੀ
ਜਾਗਰੂਕਤਾ ਜੀ ਇਹੀ ਆ ਵੀ ਜੋ ਵੀ ਸਰਕਾਰ ਗਲਤ ਫੈਸਲੇ ਲੈ ਰਹੀ ਆ ਬਿੱਲਾਂ ਤੇ, ਮੁੱਦਿਆਂ ਤੇ, ਕਿਸਾਨੀ ਦਾ ਜੋ ਵੀ ਮੁੱਦੇ ਨੇ ਉਹਨਾਂ ਦੇ ਲੋਕਾਂ ਨੂੰ ਜਾਗਰਤ ਕਰਾਂਗੇ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਾਭਾ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਵਾਲ ਜੀ।
ਜੀ, ਅੱਜ ਦੀ ਕੀ ਪਲਾਨਿੰਗ ਹੈ ਤੁਹਾਡੀ?
ਅੱਜ ਦੀ ਜਿਹੜੀ ਪਲਾਨਿੰਗ ਹੈ ਜੀ, ਕਿਉਂਕਿ ਆਉਣ ਵਾਲੀ ਜਿਹੜੀ 16 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰ ਅੱਗੇ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਅਸੀਂ ਬੈਠਾਂਗੇ। ਉਹਦੇ ਵਾਸਤੇ ਅਸੀਂ ਪਿੰਡ-ਪਿੰਡ ਵਿੱਚ ਜਾ ਕੇ ਸਾਰੀਆਂ ਜਥੇਬੰਦੀਆਂ, ਜਿਵੇਂ ਐਸਕੇਐਮ ਦੀ ਮੀਟਿੰਗਾਂ ਹੋਈਆਂ ਨੇ, ਉਹਦੇ ਤਹਿਤ ਅਸੀਂ ਸਾਰੀਆਂ ਟੀਮਾਂ ਬਣਾ ਕੇ ਪੂਰੇ ਨਾਭੇ ਬਲਾਕ ਦੇ ਵਿੱਚ ਅਸੀਂ ਟੀਮਾਂ ਬਣਾ ਕੇ ਸਾਰੇ ਪਿੰਡਾਂ 'ਚ ਜਾ ਜਾ ਕੇ ਮੀਟਿੰਗਾਂ ਕਰਾਂਗੇ, ਲੋਕਾਂ ਨੂੰ ਜਾਗਰਤ ਕਰਾਂਗੇ। ਕਿਉਂਕਿ ਜਿਹੜਾ ਸੈਂਟਰ ਸਰਕਾਰ ਨੇ ਹੁਣ ਤਿੰਨ ਕਾਨੂੰਨ ਲਿਆਂਦੇ ਨੇ, ਇੱਕ 2025 ਬਿਜਲੀ ਬਿੱਲ, ਇੱਕ 2025 ਜਿਹੜਾ ਬੀਜ ਸੋਧ ਬਿੱਲ, ਇੱਕ ਐਕਟ ਲਿਆਂਦਾ ਲੇਬਰ ਐਕਟ। ਉਹਨਾਂ ਵਾਸਤੇ ਲੋਕਾਂ ਨੂੰ ਅਸੀਂ ਜਾਗਰਤ ਕਰਾਂਗੇ ਪਿੰਡ-ਪਿੰਡ ਜਾ ਕੇ, ਤਾਂ ਜੋ ਜਿਹੜਾ ਆਉਣ ਵਾਲੀ 16 ਤਰੀਕ ਨੂੰ ਅਸੀਂ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰ ਅੱਗੇ ਬੈਠਾਂਗੇ ਅਤੇ ਸਰਕਾਰ ਨੂੰ ਚੇਤਾਵਨੀ ਦੇਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡਾ ਸੰਘਰਸ਼ ਅਸੀਂ ਵਿੱਢ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਪਹਿਲਾਂ ਵੀ 2019-20 ਦੇ ਵਿੱਚ ਅਸੀਂ ਜਿਹੜਾ ਸੰਘਰਸ਼ ਵਿੱਢਿਆ ਸੀਗਾ, ਉਸੇ ਤਰੀਕੇ ਦੇ ਨਾਲ, ਉਸੇ ਤਰਜ਼ ਤੇ ਅਸੀਂ ਇਹ ਯਾਨੀ ਕਿ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕਰਨ ਵਾਸਤੇ ਅੱਜ ਪੂਰੇ ਨਾਭੇ ਬਲਾਕ ਦੇ ਵਿੱਚ ਅਸੀਂ ਸਾਰੇ ਐਸਕੇਐਮ ਦੇ ਸੱਦੇ ਤੇ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਮੀਟਿੰਗਾਂ ਕਰਾਂਗੇ ਅਤੇ ਲੋਕਾਂ ਨੂੰ ਜਾਗਰਤ ਕਰਾਂਗੇ। ਬਹੁਤ ਜ਼ਿਆਦਾ ਖਤਰਨਾਕ ਬੀਜ ਬਿੱਲ ਆ ਜੀ ਜਿਹੜਾ 2025 ਆ, ਕਿਉਂਕਿ ਜਿਹੜੀਆਂ ਇਹ ਕਾਰਪੋਰੇਟ ਘਰਾਣੇ ਕੰਪਨੀਆਂ ਨੇ, ਚਾਰ ਪੰਜ ਕੰਪਨੀਆਂ ਨੂੰ ਇਹ ਦੇਣਗੇ, ਉਹਦੇ ਵਿੱਚ ਇਹਨਾਂ ਨੇ ਹਾਈਬ੍ਰਿਡ ਬੀਜ ਪੈਦਾ ਕਰਨੇ ਨੇ। ਉਹਦੇ ਵਿੱਚ ਲੋਕਾਂ ਨੂੰ ਕਹਿਣਗੇ ਵੀ ਸਾਡੇ ਤੋਂ ਕੰਪਨੀ ਤੋਂ ਬੀਜ ਖਰੀਦਿਆ ਜਾਵੇ। ਇੱਥੇ ਤੱਕ ਹੋਣਾ ਕਿ ਜਿਹੜਾ ਤੁਹਾਡੀ ਅੱਗੇ ਆਪਣੇ ਬਜ਼ੁਰਗ ਪੁਰਾਣੇ ਬੀਜ ਰੱਖ ਲੈਂਦੇ ਸੀ ਆਉਣ ਵਾਲੀ ਫਸਲ ਬੀਜਣ ਵਾਸਤੇ, ਉਹ ਤੁਸੀਂ ਉਹ ਨਹੀਂ ਬੀਜ ਸਕੋਗੇ। ਅਗਰ ਤੁਸੀਂ ਉਹ ਬੀਜੋਗੇ ਤਾਂ ਉਹਦਾ ਸਪਸ਼ਟੀਕਰਨ ਦੇਣਾ ਪੈਣਾ, ਬਿੱਲ ਵਗੈਰਾ ਦੇਣੇ ਪੈਣਗੇ, ਉਹਦੇ ਵਿੱਚ ਤੁਹਾਡੇ ਤੇ ਪਰਚੇ ਵੀ ਹੋਣਗੇ, ਤੁਹਾਡੇ ਜੇਲ੍ਹਾਂ ਤੱਕ ਵੀ ਜਾਣਗੇ। ਕਿਉਂਕਿ ਜਿਹੜੀ ਰਵਾਇਤੀ ਫਸਲਾਂ ਆਪਣੇ ਬਜ਼ੁਰਗ ਪੁਰਾਣੇ ਬੀਜ ਰੱਖਦੇ ਆ ਰਹੇ ਨੇ, ਉਹ ਸਿਸਟਮ ਸਾਰਾ ਖਤਮ ਕਰਕੇ ਇਹ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਬੀਜ ਬਿੱਲ ਆ, ਜਿਹੜਾ ਬੀਜ ਬਿੱਲ ਆ, ਉਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਣਾ ਚਾਹੁੰਦੇ ਨੇ ਜੀ ਇਹ।
ਮੈਂ ਗੁਰਮੀਤ ਸਿੰਘ, ਪਿੰਡ ਸੱਜੂ ਭੱਟ, ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਸਕੱਤਰ ਪਟਿਆਲਾ। ਕੇਂਦਰ ਸਰਕਾਰ ਲਗਾਤਾਰ ਇੱਕ ਤੋਂ ਬਾਅਦ ਇੱਕ ਕਾਨੂੰਨ ਖਤਮ ਕਰਕੇ ਜਾਂ ਕਾਨੂੰਨ ਬਦਲ ਕੇ ਲੋਕ ਵਿਰੋਧੀ ਫੈਸਲੇ ਲੈ ਰਹੀ ਹੈ। ਉਸ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਕਿ ਉਸ ਦੇ ਖਿਲਾਫ ਲੜਾਈ ਦਿੱਤੀ ਜਾਵੇਗੀ। ਜਿਵੇਂ ਬਿਜਲੀ ਬਿੱਲ ਸਾਥੀਆਂ ਨੇ ਦੱਸਿਆ 2025, ਸੀਡ ਬਿੱਲ, ਨਰੇਗਾ ਦਾ ਐਕਟ, ਲੇਬਰ ਐਕਟ, ਇਹਨਾਂ ਦੇ ਖਿਲਾਫ ਅਸੀਂ ਇੱਕ ਲੋਕਾਂ ਨੂੰ ਜਾਗਰੂਕ ਕਰਕੇ, ਤਿਆਰ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਲੜਾਈ ਦੀ ਤਿਆਰੀ ਕਰ ਰਹੇ ਹਾਂ। ਬਹੁਤ ਵੱਡੇ ਪੱਧਰ ਤੇ ਲੜਾਈ ਜਿਹੜੀ ਹੈ ਕੇਂਦਰ ਨਾਲ ਲੜੀ ਜਾਊਗੀ। ਇਹ ਕਾਨੂੰਨ ਵਾਪਸ ਕਰਾ ਕੇ ਹਟਾਂਗੇ।
ਤੁਹਾਨੂੰ ਕੀ
ਇਹ ਉਸ ਤੋਂ ਵੀ ਖਤਰਨਾਕ ਨੇ। ਇੱਕ ਤਾਂ ਕੇਂਦਰ ਸਰਕਾਰ ਅਧਿਕਾਰਾਂ 'ਚ ਆਪਣਿਆਂ 'ਚ ਲੈ ਰਹੀ ਹੈ, ਸੂਬਿਆਂ ਦੇ ਅਧਿਕਾਰਾਂ ਦੇ ਛਾਪੇ ਮਾਰ ਰਹੀ ਹੈ। ਬਿਜਲੀ ਬਿੱਲ 2025 ਦੇ ਅਨੁਸਾਰ ਸਾਰੇ ਸੂਬਿਆਂ ਦੇ ਜਿਹੜੇ ਬਿਜਲੀ ਬੋਰਡ ਹੈ, ਉਹਨਾਂ ਨੂੰ ਕੇਂਦਰ ਦੇ ਅੰਡਰ ਚਲੇ ਜਾਣਾ, ਜਿਸ ਦੇ ਨਾਲ ਲੋਕਾਂ ਦੀਆਂ ਸਬਸਿਡੀਆਂ ਜਾਂ ਗਰੀਬਾਂ ਨੂੰ ਬਿਜਲੀ ਨਹੀਂ ਮਿਲੇਗੀ, ਕਿਉਂਕਿ ਇਹ ਮੋਦੀ ਆਪਣੇ ਮਿੱਤਰਾਂ ਨੂੰ, ਅਡਾਨੀਆਂ ਅੰਬਾਨੀਆਂ ਨੂੰ ਸਾਰੇ ਬਿਜਲੀ ਬੋਰਡ ਸੌਂਪਣਾ ਚਾਹੁੰਦਾ ਹੈ, ਸਾਰਾ ਕੁਝ ਸੌਂਪਣਾ ਚਾਹੁੰਦਾ, ਔਰ ਇਹ ਸਾਰੇ ਅਦਾਰੇ ਵੇਚ ਕੇ ਦੇਸ਼ ਦੇ ਅਡਾਨੀਆਂ ਅੰਬਾਨੀਆਂ ਦੇ ਹੱਥਾਂ ਵਿੱਚ ਦੇ ਕੇ ਫਿਰ ਦੇਸ਼ ਦੀ ਗੱਦੀ ਤੋਂ ਭੱਜੂਗਾ।
ਅਸਰ ਸਿੰਘ ਭੋਜੋ ਮਾਜਰੀ, ਬਲਾਕ ਪ੍ਰਧਾਨ BKU Rajewal ਜੀ। ਝੰਡਾ ਮਾਰਚ ਅਸੀਂ ਲੋਕਾਂ ਨੂੰ ਜਿਹੜੇ ਇਹ ਆਪਣਾ ਬਿਜਲੀ ਪ੍ਰਾਈਵੇਟ ਕਰਨ ਜਾਂ ਸੀਡ ਬਿੱਲ ਤੇ ਲੋਕਾਂ ਨੂੰ ਖਤਮ ਕਰਨ ਦੀ ਇੱਕ ਚਾਲ ਹੈ ਮੋਦੀ ਸਰਕਾਰ ਦੀ। ਇਹ ਕਹੇ ਵੀ ਜੇ ਆਮ ਜਨਤਾ ਨੂੰ ਵੀ ਇੰਨੇ ਗਰੀਬ ਕਰ ਦੇਣਾ, ਬਿਜਲੀ ਇੰਨੀ ਮਹਿੰਗੀ ਹੋ ਜਾਣੀ ਕਿ ਹਰੇਕ ਦੇ ਵੱਸ ਦੀ ਗੱਲ ਨਹੀਂ ਰਹਿਣੀ। ਤੇ ਸੀਡ ਬਿੱਲ ਆ, ਜਿਵੇਂ ਸੀਡ ਇਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਣੇ ਨੇ। ਇਸ ਕਰਕੇ ਵੀ ਪੂਰੀ ਗਰੀਬੀ ਉਹ ਕਰਕੇ ਵੀ ਜਿੰਨਾ ਸਾਰਾ ਉਹ ਆ, ਆਪਦੇ ਅੰਡਰ ਲੈਣਾ ਚਾਹੁੰਦਾ ਵੀ ਲੋਕ ਉੱਠ ਨਾ ਸਕਣ, ਆਪਣੀ ਆਵਾਜ਼ ਬੁਲੰਦ ਨਾ ਕਰ ਸਕਣ।